ਫਿਰ ਗੁਰੂ ਘਰ ਦੇ ਜਿਹੜੇ ਨਾਲ ਨਾਲ ਗਲੀ ਹੈਗੀ, ਬਾਜ਼ਾਰ ਹੈਗਾ, ਉਹਦੇ ਵਿੱਚ ਆ ਗਏ ਆ ਤੇ ਅੱਜ ਆਪਾਂ ਥੋੜਾ ਥੋੜਾ ਸ਼ਾਪਿੰਗ ਕਰਨੀ ਸ਼ੁਰੂ ਕਰਾਂਗੇ। ਤੇ ਘਰ ਦੇ ਨੇ ਖਿਡੌਣੇ ਨਹੀਂ ਲੈ ਕੇ ਦਿੱਤੇ, ਕਹਿੰਦੀ ਹੁਣ ਮੈਨੂੰ ਲੈ ਕੇ ਦਿਓ।
हम सास बहू की शॉपिंग अब जाके खत्म हुआ, सच्ची में खत्म हुआ।
ਹੁਣ ਅਸੀਂ ਪਹੁੰਚ ਚੁੱਕੇ ਹਾਂ ਜੀ ਸਟੇਸ਼ਨ ਤੇ, ਅਸੀਂ ਵਾਪਸੀ ਦੀ ਟ੍ਰੇਨ ਲੈਣੀ ਹੈ ਹੁਣ ਅਕਾਲ ਤਖਤ।
अरे भाई,
ਹਾਂਜੀ, ਸੋ ਹੁਣ ਅਸੀਂ ਪਹੁੰਚੇ ਹਾਂ ਜੀ ਗੁਰਦੁਆਰਾ ਕੰਗਣ ਘਾਟ, ਜਿਹੜਾ ਕਿ ਅਕਾਲ ਤਖਤ ਸਾਹਿਬ ਦੇ ਲਾਗੇ ਹੀ ਪੈਂਦਾ ਵਾ। ਤੇ ਇੱਥੇ ਗੁਰੂ ਸਾਹਿਬ ਜਦੋਂ ਬਾਲ ਅਵਸਥਾ 'ਚ ਸੀਗੇ, ਉਦੋਂ ਦਾ ਬਹੁਤ ਜ਼ਿਆਦਾ ਹੀ ਸਮਾਂ ਬੀਤਿਆ ਆ। ਹੁਣ ਤੁਸੀਂ ਦਰਸ਼ਨ ਕੀਤੇ ਆ ਗੁਰਦੁਆਰਾ ਕੰਗਣ ਘਾਟ ਦੇ, ਤੇ ਜਿੱਥੇ ਕਿ ਗੁਰੂ ਸਾਹਿਬ ਜਦੋਂ ਬਾਲ ਅਵਸਥਾ ਵਿੱਚ ਸੀਗੇ ਤਾਂ ਉਹਨਾਂ ਦਾ ਇੱਥੇ ਕੰਗਣ ਇੱਕ ਨਦੀ 'ਚ ਗਿਰ ਗਿਆ ਸੀ। ਬਾਬਾ ਜੀ ਦੇ ਦੱਸਣ ਮੁਤਾਬਕ ਪਹਿਲਾਂ ਗੰਗਾ ਨਦੀ ਇੱਥੋਂ ਹੀ ਲੰਘਦੀ ਸੀ, ਪਰ ਹੁਣ ਥੋੜ੍ਹੀ ਜਿਹੀ ਉਹ ਦੂਜੇ ਪਾਸੇ ਚੱਲ ਗਈ ਆ, ਕਿਉਂਕਿ ਥੋੜ੍ਹਾ ਸਮੇਂ ਦੇ ਨਾਲ ਚੇਂਜ ਹੋ ਜਾਂਦੀ ਚੀਜ਼। ਉਹਨਾਂ ਦਾ ਇੱਕ ਕੰਗਣ ਇੱਥੇ ਡਿੱਗ ਗਿਆ, ਉਹਨਾਂ ਨੇ ਮਾਤਾ ਗੁਜਰੀ ਜੀ ਨੂੰ ਕਿਹਾ ਕਿ ਮੇਰਾ ਕੰਗਣ ਵਿੱਚ ਡਿੱਗ ਪਿਆ ਵਾ ਨਦੀ ਦੇ। ਫਿਰ ਉਹਨਾਂ ਨੇ ਬੰਦੇ ਸੱਦੇ ਤੇ ਨਾਲ ਲੈ ਕੇ ਆਏ ਲੱਭਣ ਵਾਸਤੇ। ਜਦੋਂ ਉਹ ਲੱਭਣ ਵਾਸਤੇ ਆਏ ਤੇ ਗੁਰੂ ਸਾਹਿਬ ਨੇ ਪੁੱਛਿਆ ਕਿ ਤੁਸੀਂ ਕਿੱਥੇ ਕੁ ਸਿੱਟਿਆ, ਤੇ ਉਹਨਾਂ ਨੇ ਦੂਜਾ ਕੰਗਣ ਵੀ ਲਾਹ ਕੇ ਵਿੱਚ ਸਿੱਟਿਆ ਕਿ ਇੱਧਰ ਕਿ ਮੇਰਾ ਡਿੱਗਿਆ ਹੋਇਆ ਕੰਗਣ। ਜਦੋਂ ਅੰਦਰ ਜਾ ਕੇ ਦੇਖਿਆ ਤਾਂ ਸਾਰੀ ਨਦੀ ਦੇ ਵਿੱਚ ਕੰਗਣ ਹੀ ਕੰਗਣ। ਗੁਰੂ ਸਾਹਿਬ ਨੇ ਕਿਹਾ ਕਿ ਮਾਤਾ ਜੀ, ਜਿਹੜੇ ਆਪਣੇ ਸੀਗੇ ਉਹ ਪਛਾਣ ਕੇ ਤੁਸੀਂ ਕੱਢ ਲਓ। ਸੋ ਇਹ ਇੱਥੇ ਦਾ ਇਤਿਹਾਸ ਆ।
ਤੇ ਇਹ ਉਹ ਨਦੀ ਆ ਜਿਹੜੀ ਗੰਗਾ ਨਦੀ, ਜਿਹਦੇ ਵਿੱਚ ਕੰਗਣ ਸਿੱਟਿਆ ਸੀ ਗੁਰੂ ਸਾਹਿਬ ਨੇ।
ਸੰਗਤ ਸੋਨਾਰ ਟੋਲੀ। ਤੇ ਆਪਾਂ ਹੁਣ ਜਾ ਰਹੇ ਹਾਂ ਇੱਧਰ ਸਟਰੀਟ ਚੋਂ, ਤੇ ਮੇਰੀ ਸਰਦਾਰਨੀ ਮੇਰੇ ਨਾਲ, ਮੂੰਹ ਦੇਖੋ ਇਹਦਾ।
सरदारनी आप देसी बन गई फिर।
ਪਰ ਅੱਜ ਗਲੀ ਦੇ ਵਿੱਚ ਬਣਿਆ, ਬਹੁਤ ਸੋਹਣੀ ਇਮਾਰਤ ਬਣਦੀ ਪਈ ਆ। ਤੇ ਮੈਂ ਹੁਣ ਨੂੰ ਲੈ ਕੇ ਬਾਜ਼ਾਰ ਐਕਸਪਲੋਰ ਕਰਦੇ ਆ ਥੋੜਾ ਬਹੁਤਾ ਬਿਹਾਰ ਦਾ, ਤੁਸੀਂ ਵੀ ਥੋੜਾ ਨਜ਼ਾਰਾ ਵੇਖੋ। ਤੇ ਸਮੋਸਾ ਤੇ ਆ ਪਤਾ ਨਹੀਂ ਕੀ ਕੀ ਆ। ਹਾਂਜੀ, ਸੋ ਇੱਕ ਜੂਸ ਆ, ਮੈਨੂੰ ਵੀ ਨਹੀਂ ਪਤਾ, ਕਦੇ ਮੈਂ ਪੀਤਾ ਨਹੀਂ। ਇਹਨੂੰ ਕੁਛ ਦਿਖ ਗਿਆ ਇੱਥੇ ਮਾਰਕੀਟ 'ਚ, ਸੋ ਇਹ ਕਹਿੰਦੀ ਮੈਂ ਉਹ ਪੀਣਾ ਬੇਲ ਕਾ ਜੂਸ, ਕੁਛ ਇਦਾਂ ਦਾ। ਸੋ ਇਹਦਾ ਮਿਲਿਆ ਸੀ ਦਾਜੂ, ਇੱਕ ਦਾਜੂ ਮਤਲਬ ਭਾਜੀ। ਸੋ ਇਹਨੇ ਉਹਨੂੰ ਪੁੱਛਿਆ, ਦੇਖਦੇ ਆ ਅਗਰ ਮਿਲਦਾ ਤਾਂ ਫਿਰ ਆਪਾਂ ਥੋੜਾ ਫਾਈਂਡ ਆਊਟ ਕਰਦੇ ਆ। ਨਾਲ ਨਾਲ ਆਪਾਂ ਬਾਜ਼ਾਰ ਵੀ ਐਕਸਪਲੋਰ ਕਰਦੇ ਪਏ ਆ। ਗੁਰੂ ਘਰ ਦੇ ਜਿਹੜੀ ਬਾਹਰ ਰੋਡ ਆ ਮੇਨ ਗੇਟ ਦੀ, ਤੇ ਉੱਥੇ ਇੰਨਾ ਰਸ਼ ਹੁੰਦਾ ਸ਼ਾਇਦ, ਇੱਥੇ ਮਾਰਕੀਟ ਆ ਕਾਫੀ ਜ਼ਿਆਦਾ, ਸੋ ਇਸੇ ਕਰਕੇ ਕਾਫੀ ਜਾਮ ਲੱਗਾ ਹੋਇਆ, ਤੁਸੀਂ ਦੇਖ ਸਕਦੇ ਹੋ।
ਫਾਈਨਲੀ ਬੇਲ ਤਾਂ ਮਿਲ ਗਿਆ, ਬਟ ਇਹ ਜੂਸ ਨਹੀਂ ਬਣਾਉਂਦੇ ਹੈਗੇ ਤੇ ਨਾ ਇਹ ਪੰਜਾਬ 'ਚ ਮਿਲਦਾ। ਮੈਂ ਤਨੁਜਾ ਨੂੰ ਕਿਹਾ ਕਿ ਆਪਾਂ ਇੱਕ ਦੋ ਕੈਰੀ ਕਰ ਲਾਂਗੇ ਤੇ ਉੱਥੇ ਜਾ ਕੇ ਬਣਾ ਲਈ, ਕਿਉਂਕਿ ਕਹਿੰਦੇ ਸੀ ਘਰ ਜਾ ਕੇ ਵੀ ਅਸੀਂ ਬਣਾ ਸਕਦੇ ਹਾਂ ਬੇਲ, ਤੇ ਪਤਾ ਨਹੀਂ ਮੈਨੂੰ ਪੰਜਾਬੀ 'ਚ ਇਹਨੂੰ ਕੀ ਕਹਿੰਦੇ ਨੇ। ਸੋ
आप लोग कमेंट में बताना पंजाबी में इसको क्या बोलते हैं। हम तो बेल बोलते हैं इसको, तो पंजाबी में बताना।
ਇਸ ਵੇਲੇ ਹੈਗੇ ਆ ਪਟਨਾ ਦੇ ਬਾਜ਼ਾਰ ਦੇ ਵਿੱਚ ਤੇ ਮੈਂ ਇੱਕ ਚੀਜ਼ ਫੀਲ ਕੀਤੀ ਆ, ਜਦੋਂ ਸ਼ਾਮ ਢਲਣ ਲੱਗ ਪੈਂਦੀ ਆ, ਜਿਵੇਂ ਸ਼ਾਮ ਨੂੰ ਵੇਲਾ ਹੋ ਜਾਂਦਾ ਤੇ ਇੱਥੇ ਨਾ ਥੋੜੀ ਜਿਹੀ ਹਵਾ ਠੰਡੀ ਵਗਣ ਲੱਗ ਪੈਂਦੀ। ਮੇਬੀ ਇਹਦੇ ਗੰਗਾ ਨਦੀ ਬਿਲਕੁਲ ਕੋਲ ਹੀ ਵਗਦੀ ਆ, ਇਸ ਕਰਕੇ ਸ਼ਾਇਦ ਇੱਥੇ ਸ਼ਾਮ ਨੂੰ ਮੌਸਮ ਬਹੁਤ ਸੋਹਣਾ ਹੋ ਜਾਂਦਾ ਵਾ।
अभी सही है घूमने के लिए ना।
ਆਹੋ, ਤੇ ਇੱਥੇ ਬਾਜ਼ਾਰ ਲੱਗਾ ਹੋਇਆ ਕਾਫੀ। ਸੋ ਹੁਣ ਅਸੀਂ ਫੇਰ ਗੁਰੂ ਘਰ ਦੇ ਜਿਹੜੇ ਨਾਲ ਨਾਲ ਗਲੀ ਹੈਗੀ, ਬਾਜ਼ਾਰ ਹੈਗਾ, ਉਹਦੇ ਵਿੱਚ ਆ ਗਏ ਆ ਤੇ ਅੱਜ ਆਪਾਂ ਥੋੜਾ ਥੋੜਾ ਸ਼ਾਪਿੰਗ ਕਰਨੀ ਸ਼ੁਰੂ ਕਰਾਂਗੇ ਤੇ ਕਿਉਂਕਿ ਆਪਾਂ ਪਰਸੋਂ ਜਾਣਾ ਹੈਗਾ ਵਾਪਸ, ਤਾਂ ਤੁਹਾਨੂੰ ਵੀ ਨਾਲ ਨਾਲ ਵਿਖਾਉਂਦੇ ਆ।
हाँ जी।
ਹੁਣ ਅਸੀਂ ਆਏ ਇੱਕ ਪਰਸ ਦੀ ਦੁਕਾਨ ਤੇ ਤੇ ਤਨੁਜਾ ਕਰ ਰਹੀ ਆ ਸਿਲੈਕਟ।
ये वाले पाजी, ये सेम है?
वही रेट है, 300-300।
नहीं, सेम है। तो हमने लिया यहाँ से पर्स, यूनिक सा, ये राजस्थानी प्रिंट में अच्छा लगा, तो सबके लिए थोड़ा थोड़ा कुछ लेके जाना अच्छा लगता है। तो और भी देखते हैं तो आइए।
ਹਾਂਜੀ, ਫਿਲਹਾਲ ਇੱਥੋਂ ਸਾਡੀ ਹੋ ਗਈ ਆ, ਜੋ ਅਸੀਂ ਲੈਣਾ ਸੀ ਲੈ ਲਿਆ। ਸੋ ਹੁਣ ਅਸੀਂ ਅੱਗੇ ਹੋਰ ਵੀ ਬਾਜ਼ਾਰ 'ਚ ਘੁੰਮਦੇ ਆ। ਮਾਰਕੀਟ ਘੁੰਮਦੇ ਘੁੰਮਦੇ ਤਨੁਜਾ ਨੂੰ ਮਿਲਿਆ ਹੈਗਾ ਇੱਕ, ਕੀ ਆ ਇਹੀ ਦੱਸ।
BTS का पेन, और ये दिखने में कोम लग रहा है, बट मैं आप लोगों को जादू दिखाती हूँ।
ਬਸ ਬਸ, ਇੰਨਾ ਹੀ ਬਹੁਤ ਆ ਜਾਦੂ, ਪੈਨ ਨਾ ਮੁਕਾ ਦੀ।
पेन बड़ा अच्छा अच्छा है।
ਕੰਮ ਇਹਨਾਂ ਇੱਕ ਵੀ ਨਹੀਂ ਹੋਣਾ, ਨਾ ਲਿਖਿਆ ਜਾਣਾ ਤੇ ਨਾ ਬਾਹ ਹੋਣਾ।
नहीं नहीं, बच्चों के लिए सोच रही थी मैं उधर। हो गया।
ਦੇ ਤੇ ਘਰ ਦੇ ਨੇ ਖਿਡੌਣੇ ਨਹੀਂ ਲੈ ਕੇ ਦਿੱਤੇ, ਕਹਿੰਦੀ ਹੁਣ ਮੈਨੂੰ ਲੈ ਕੇ ਦਿਓ। ਲੱਕੜ ਦੇ ਹੀ ਆ ਸਾਰਾ ਕੁਝ, ਯੂਨੀਕ ਜਿਹੀਆਂ ਚੀਜ਼ਾਂ।
ये भी है, ये
ਇਹ ਤਾਂ ਉਹ ਆ ਕੱਪ ਦੇ ਕਵਰ ਆ। ਹਟੀ ਨਹੀਂ, ਇਹਨੇ ਜਿੱਦ ਕਰਕੇ ਗੱਡੀ ਲੈ ਹੀ ਲਈ ਆ ਨਵੀਂ, ਉਹ ਵੀ ਲੱਕੜ ਦੀ।
हाँ, शोकेस के लिए अच्छा होता है रखने के लिए।
ਸੋ ਕਰ ਹਾਂ, ਜਿਹੜਾ ਫਿਰ ਅਸੀਂ ਘਰ ਸਜਾਉਣ ਵਾਸਤੇ ਲੈ ਲਈ ਆ ਤੇ ਇੱਕ ਗੱਡੀ ਲੱਕੜ ਦੀ।
नया नया गड्डी में आप लोग भी घुमाएंगे हम।
ਸੋ ਆਪਾਂ ਨੂੰ ਇੱਕ ਗੱਡੀ ਆ ਪਸੰਦ ਆਈ ਆ, ਸੋ ਇੱਕ ਆਪਾਂ ਨੂੰ ਆਇਆ ਸਾਈਕਲ, ਕਿਉਂਕਿ ਇਹ ਹੈਲਥ ਲਈ ਹੁੰਦਾ ਵਧੀਆ। ਸੋ ਹੁਣ ਆਪਾਂ ਇਹ ਦੋ ਚੀਜ਼ਾਂ ਲੈ ਕੇ ਜਾ ਰਹੇ ਹਾਂ ਇੱਥੋਂ।
साइकिल बहुत अच्छा है।
ਆਪਾਂ ਹੁਣ ਇੱਥੇ ਲੱਗੇ ਆ ਮੋਮੋਸ ਖਾਣ, ਬਾਲ ਲੀਲਾ ਗੁਰੂ ਘਰ ਦੇ ਬਿਲਕੁਲ ਸਾਹਮਣੇ ਆ। ਤਨੁਜਾ ਨੇ ਕਿਹਾ ਮੋਮੋਸ ਚੱਲ ਟਰਾਈ ਕਰਦੇ ਆ ਕਿਹੋ ਜਿਹੇ ਬਣਾਉਂਦੇ ਆ। ਵੈਸੇ ਉਹ ਨੇਪਾਲ ਵਾਲੇ ਨੇ ਭਾਜੀ, ਸ਼ਾਇਦ ਉਹਨਾਂ ਦੇ ਅਥੈਂਟਿਕ ਤਰੀਕੇ ਨਾਲ ਹੀ ਬਣਾਉਂਦੇ ਹੋਣਗੇ। ਸੋ ਆਪਾਂ ਟਰਾਈ ਕਰਦੇ। ਬਾਅਦ ਆਪਾਂ ਖਾਧਾ ਨਾ ਮੋਮੋਸ।
भी बहुत टाइम बाद, बहुत है ना।
ਸੋ ਅੱਜ ਕਾਫੀ ਟਾਈਮ ਬਾਅਦ ਮੋਮੋਸ ਖਾਧਾ, ਕਿਉਂਕਿ ਤਨੁਜਾ ਹੁਣਾਂ ਦਾ ਅਥੈਂਟਿਕ ਫੂਡ ਆ ਇਹ। ਸੋ ਇਹਨਾਂ ਦੇ ਉੱਥੇ ਕਾਫੀ ਫੇਮਸ, ਮਤਲਬ ਮੋਮੋਸ ਕਹਿ ਲਓ ਕਿ ਜਿਵੇਂ ਇੱਕ ਜਗ੍ਹਾ ਦੀ ਫੇਮਸ ਡਿਸ਼ ਹੁੰਦੀ, ਉੱਦਾਂ ਇਹਨਾਂ ਦੀ ਮੋਮੋਸ ਆ। ਸੋ ਤਨੁਜਾ ਖਾ ਕੇ ਤੁਹਾਨੂੰ ਦੱਸੂਗੀ ਕਿਹੋ ਜਿਹਾ ਅਥੈਂਟਿਕ ਲੱਗਦਾ ਕਿ ਨਹੀਂ। ਤਨੁਜਾ, ਕਿਹੋ ਜਿਹਾ ਲੱਗਾ? ਥੋੜਾ ਲੱਗਾ ਹੈ ਆਪਣੇ ਵਾਲੀ ਫੀਲਿੰਗ ਆਈ ਕਿ ਨਹੀਂ ਆਈ?
ठीक ठाक।
ਹਾਂਜੀ, ਸੋ ਹੁਣ ਅਸੀਂ ਆਏ ਆ ਬਾਜ਼ਾਰੋਂ ਘੁੰਮ ਫਿਰ ਕੇ ਤੇ ਫਾਈਨਲੀ ਆ ਗਏ ਕੱਲੂ ਦੀ ਦੁਕਾਨ ਤੇ। ਕੱਲ ਕੱਲੂ ਦੀ ਲੱਸੀ ਬਹੁਤ ਪਸੰਦ ਆਈ ਸਾਨੂੰ ਤੇ ਆਪਾਂ ਦੁਬਾਰਾ ਅੱਜ ਫਿਰ ਪੀਣ ਆਏ ਆ ਕੱਲੂ ਭਾਈ ਦੀ ਲੱਸੀ। ਤੇ ਤੁਸੀਂ ਵੇਖੋ, ਲੱਗਦਾ ਹਾਲੇ ਭਾਜੀ ਆਏ ਆ ਤੇ ਬਣਦੀ ਪਈ ਆ। ਜੀ ਬਣਾ ਰਹੇ ਨੇ ਲੱਸੀ। ਹਾਂਜੀ, ਸੋ ਅਸੀਂ ਦੋਵਾਂ ਨੇ ਲੈ ਲਈ ਆ ਕੱਲੂ ਦੀ ਲੱਸੀ ਤੇ ਬੜਾ ਯੂਨੀਕ ਜਿਹਾ ਟੇਸਟ ਆ, ਤਾਂ ਕਰਕੇ ਅੱਜ ਅਸੀਂ ਫੇਰ ਪੀਣ ਆਏ ਆ। ਸੋ ਹੁਣ ਮੇਰੇ ਤੋਂ ਰਿਹਾ ਨਹੀਂ ਜਾਂਦਾ ਤੇ ਆਪਾਂ ਪਹਿਲਾਂ ਪੀਂਦੇ ਆ, ਫਿਰ ਗੱਲ ਕਰਦੇ ਆ। ਹਾਂਜੀ, ਸੋ ਸਾਡੀ ਥੋੜੀ ਬਹੁਤੀ ਸ਼ਾਪਿੰਗ ਕਰ ਰਹਿੰਦੀ ਸੀ, ਆਪਾਂ ਦੁਬਾਰਾ ਆਏ ਆ ਬਾਜ਼ਾਰ ਦੇ ਵਿੱਚ ਤਨੁਜਾ ਤੇ ਮੈਂ ਅੱਜ ਇੱਕ ਵਾਰੀ ਫੇਰ, ਕਿਉਂਕਿ ਕੱਲ ਅਸੀਂ ਵਾਪਸੀ ਦੀ ਸਾਡੀ ਟ੍ਰੇਨ ਆ। ਸੋ ਅੱਜ ਅਸੀਂ ਥੋੜਾ ਬਹੁਤਾ ਹੋਰ ਵੀ ਸਮਾਨ ਖਰੀਦਣਾ ਹੈਗਾ ਤੇ ਨਾਲ ਨਾਲ ਆਪਾਂ ਤੁਹਾਨੂੰ ਵੀ ਦਿਖਾਵਾਂਗੇ ਬਾਜ਼ਾਰ ਇੱਥੇ ਦਾ।
जैसे हजूर साहिब हुआ, Patna Sahib हुआ, तो रिश्तेदारों के लिए ना पंजाब में ना, पंजाब के लोग ना ये सब लेके जाते हैं, स्टील के बर्तन लेके जाते हैं। तो अभी हम ये लेके जा रहे हैं।
ਇਹ ਫੇਰ ਦੇਖ ਲਓ, ਪਰਸ ਵਾਲੀ ਦੁਕਾਨ 'ਚ ਵੜ ਗਈਆਂ ਦੋਨੋਂ ਨੂੰਹ ਸੱਸ, ਇਹਨਾਂ ਨੇ ਤੰਗ ਕੀਤਾ ਪਿਆ।
फिर हमने पर्स वगैरह ले लिया, फिर ले लिया भांडे ले लिया, भांडे
ਭਾਂਡੇ। ਭਾਂਡੇ ਇੰਨੇ ਇਕੱਠੇ ਕਰ ਲਏ, ਲੈ ਕੇ ਕਿੱਦਾਂ ਜਾਣੇ ਨਾਲ?
ले जाएंगे ट्रेन में।
ਤੁਹਾਨੂੰ ਹੀ ਚੁਕਾਉਣਾ ਮੈਂ ਨੂੰਹ ਸੱਸ ਨੂੰ ਦੋਨਾਂ ਨੂੰ ਭਾਂਡੇ।
लेके जाएंगे। हो गया हमारे शॉपिंग डन। मम्मी ठीक, और कुछ चाहिए?
ਕੁਛ ਨਹੀਂ ਚਾਹੀਦਾ, ਤੂੰ ਲੈ ਲੈ ਜੇ ਲੈਣਾ।
मम्मी ने पैसा हाथ छोड़ा है, फिर बोलेगा हमको चाहिए।
ਲੈ ਲੈ ਨਾ।
मम्मी कहते तू भी ले ले, पर मेरे है, मैंने ले लिया पहले।
ਬੀਬੀਆਂ ਨੂੰ ਨਾ ਸ਼ਾਪਿੰਗ ਕਰਾਉਣੀ ਬਹੁਤ ਔਖੀ ਆ, ਜਿੱਥੇ ਦੇਖੋ ਉੱਥੇ ਖੜੀਆਂ ਹੋ ਜਾਂਦੀਆਂ। ਇਹ ਤੋਂ ਮੈਂ ਨਹੀਂ ਤੁਹਾਡੇ ਨਾਲ ਆਉਣਾ ਸ਼ਾਪਿੰਗ ਕਰਨ, ਆਪੇ ਜਾਓ, ਲੜ ਲੜ ਕੇ ਲੋਕਾਂ ਨਾਲ ਲੈ ਕੇ ਆਓ।
हाँ,
ਦੇਖੋ ਕਿੱਦਾਂ ਇਹਨਾਂ ਨੇ ਭਰੇ ਹੋਏ ਆ।
हम सास बहू की शॉपिंग अब जाके खत्म हुआ, सच्ची में खत्म हुआ है। और सरदार जी के देखिए।
ਹਾਂਜੀ, ਮੈਨੂੰ ਛੱਡੋ, ਡੈਡੀ ਵਾਲਾ ਬੈਗ ਮੈਨੂੰ ਪਵਾਤਾ। ਗੱਲ ਇਦਾਂ ਕਿ ਕੱਲ੍ਹ ਨੂੰ ਅਸੀਂ ਵਾਪਸ ਚੱਲ ਜਾਣਾ, ਸੋ ਤਾਂ ਕਰਕੇ ਮੈਂ ਕਿਹਾ ਜਿਹੜੀ ਹੈਗੀ ਆ ਸ਼ਾਪਿੰਗ ਸ਼ੂਪਿੰਗ ਹਲੇ ਕਰ ਲਓ, ਫਿਰ ਆਪਾਂ ਪੈਕਿੰਗ ਅੱਜ ਰਾਤੀ ਕਰ ਲੈਣੀ, ਕਿਉਂਕਿ ਕੱਲ ਸਾਡੀ ਟ੍ਰੇਨ ਆ ਦੁਪਹਿਰੇ।
ਦੇ ਫੜਾ ਗਿਆ, ਉਹ ਕਹਿੰਦਾ ਨਾ ਇਹਨਾਂ ਦੇ ਕੀਰਤਨ ਸੁਣਨਾ ਨਹੀਂ ਚੱਲਦਾ।
ਜੀ। ਸੋ ਸ਼ਾਪਿੰਗਾਂ ਸ਼ੂਪਿੰਗਾਂ ਕਰਕੇ ਆਪਾਂ ਆ ਗਏ ਹਾਂ ਵਾਪਸ ਤੇ ਸੰਜਾ ਨੇ ਲਈ ਆ ਚਾਹ ਤੇ ਆਪਾਂ ਹੁਣ ਜਾ ਰਹੇ ਹਾਂ ਰੂਮ ਦੇ ਵਿੱਚ। ਅੱਜ ਸਾਡੀ ਹੈਗੀ ਜੀ ਵਾਪਸੀ ਤੇ ਆਪਾਂ ਇੱਥੇ ਵੇਟਿੰਗ ਤੇ ਬੈਠੇ ਹਾਂ ਹਲੇ, ਕਿਉਂਕਿ ਟ੍ਰੇਨ ਵਿੱਚ ਸਮਾਂ ਆ। ਚੈੱਕ ਆਊਟ ਅਸੀਂ ਕਰ ਲਿਆ ਰੂਮ ਦਾ। ਸੋ ਹੁਣ ਅਸੀਂ ਥੋੜ੍ਹੀ ਦੇਰ ਤੱਕ ਇੱਥੇ ਪ੍ਰਸ਼ਾਦਾ ਛਕਾਂਗੇ ਗੁਰੂ ਘਰ ਤੋਂ ਤੇ ਫਿਰ ਆਪਾਂ ਨਿਕਲਾਂਗੇ ਸਟੇਸ਼ਨ ਵਾਸਤੇ। ਸੋ ਤੁਹਾਨੂੰ ਵੀ ਮਿਲਦੇ ਹਾਂ, ਬਣੇ ਰਹੋ ਸਾਡੇ ਬਲੌਗ ਦੇ ਵਿੱਚ। ਹੁਣ ਅਸੀਂ ਪਹੁੰਚ ਚੁੱਕੇ ਹਾਂ ਜੀ ਸਟੇਸ਼ਨ ਤੇ। ਅਸੀਂ ਵਾਪਸੀ ਦੀ ਟ੍ਰੇਨ ਲੈਣੀ ਹੈ ਹੁਣ ਅਕਾਲ ਤਖਤ। ਅਸੀਂ ਵੇਟ ਕਰ ਰਹੇ ਹਾਂ, ਟ੍ਰੇਨ ਆਲਮੋਸਟ ਆਉਣ ਵਾਲੀ ਆ। ਅਸੀਂ ਪਟਨਾ ਸਾਹਿਬ ਸਟੇਸ਼ਨ ਦੇ ਉੱਤੇ ਹਾਂ ਇਸ ਵੇਲੇ। ਆਪਾਂ ਪਹੁੰਚਾਂਗੇ ਕੱਲ੍ਹ ਜਲੰਧਰ।
अरे भाई तो साइड होके लड़ेंगे ना।
ਸੋ ਫਾਈਨਲੀ ਆਪਾਂ ਹੁਣ ਹੈਗੇ ਹਾਂ ਟ੍ਰੇਨ ਦੇ ਵਿੱਚ, 7:30 ਹੋ ਚੱਲੇ ਹਾਂ ਤੇ ਆਪਾਂ ਹੁਣ ਥੋੜ੍ਹੀ ਦੇਰ ਤੱਕ ਖਾਵਾਂਗੇ ਰੋਟੀ। ਅਸੀਂ ਗੁਰਦੁਆਰੇ ਤੋਂ ਹੀ ਰੋਟੀ ਪੈਕ ਕਰਾ ਕੇ ਲੈ ਕੇ ਸੀ, ਕਿਉਂਕਿ ਟ੍ਰੇਨਾਂ ਦੀ ਰੋਟੀ ਨਾ ਜਿਹੜੀ ਸੰਗਤ ਨੂੰ ਵੈਸੇ ਵੀ ਪੈਕ ਕਰਕੇ ਦਿੰਦੇ ਨੇ।
सब संगत को
ਟ੍ਰੇਨ ਦੀ ਰੋਟੀ ਤੁਹਾਨੂੰ ਪਤਾ ਇੰਨੀ ਵਧੀਆ ਨਹੀਂ ਹੁੰਦੀ ਤੇ ਉੱਥੇ ਦੀ ਰੋਟੀ ਵਧੀਆ ਆ। ਸੋ ਅਸੀਂ ਰੋਟੀ ਉੱਥੋਂ ਲੈ ਕੇ ਆਏ ਸੀ ਅੱਜ ਦੇ ਦਿਨ ਦੀ, ਬਾਕੀ ਕੱਲ੍ਹ ਦੇਖੀ ਜਾਊਗੀ, ਕੱਲ੍ਹ ਅਸੀਂ ਪਹੁੰਚ ਜਾਣਾ।
और चाय भी ले आए थे। सभी संगत को रोटी पैक करके देते हैं। कितनी अच्छी बात है ना, क्योंकि हम दूर जा रहे हैं।
ਹਾਂਜੀ, ਸੋ ਫਾਈਨਲੀ ਅਸੀਂ ਪਹੁੰਚ ਚੁੱਕੇ ਹਾਂ ਜੀ ਚੰਡੀਗੜ੍ਹ, ਕਿਉਂਕਿ ਇਹ ਗੱਡੀ ਵੈਸੇ ਸਰਹੰਦ ਜਾਂਦੀ ਆ ਸਰਹੰਦ, ਪਰ ਇਹ ਡਾਈਵਰਟ ਹੁੰਦੀ ਪਈ ਆ ਕਿਉਂਕਿ ਫਾਰਮਰਸ ਦਾ ਪ੍ਰੋਟੈਸਟ ਚੱਲਦਾ ਪਿਆ, ਇਸ ਕਰਕੇ ਟਰੈਕ ਜਾਮ ਆ। ਤੇ ਆਹ ਦੇਖੋ ਇੱਧਰ ਬੋਲ।
मैं तो भूतनी बनी हूँ, मेरे को तो सर्दी सर्दी लगी थोड़ी थोड़ी। हम बैठे हैं।
ਅਸੀਂ ਪਹੁੰਚ ਚੁੱਕੇ ਹਾਂ ਜੀ ਚੰਡੀਗੜ੍ਹ, ਕਿਉਂਕਿ ਫਾਰਮਰ ਪ੍ਰੋਟੈਸਟ ਚੱਲਦਾ, ਕਿਸਾਨਾਂ ਨੇ ਟ੍ਰੇਨਾਂ ਰੋਕੀਆਂ ਹੋਈਆਂ ਅੰਬਾਲੇ ਤੋਂ ਅੱਗੇ ਤੇ ਸ਼ੰਭੂ ਬਾਰਡਰ ਦੇ ਲਾਗੇ, ਇਸ ਕਰਕੇ ਟ੍ਰੇਨਾਂ ਜਿਹੜੀਆਂ ਸਾਰੀਆਂ ਡਾਈਵਰਟ ਹੋ ਕੇ ਆਉਣ ਡਈਆਂ। ਤੇ ਆਪਾਂ ਇਸ ਵੇਲੇ ਹੈਗੇ ਚੰਡੀਗੜ੍ਹ ਦੇ ਸਟੇਸ਼ਨ ਤੇ। ਸੋ ਇਹ ਵਾਇਆ ਚੰਡੀਗੜ੍ਹ ਜਾਣੀ ਆ ਲੁਧਿਆਣੇ, ਲੁਧਿਆਣੇ ਤੋਂ ਜਾਣੀ ਫਗਵਾੜੇ, ਫਗਵਾੜੇ ਤੋਂ ਜਾਣੀ ਜਲੰਧਰ। ਸਾਡਾ ਇਹ ਸੀਗਾ ਪਟਨਾ ਸਾਹਿਬ ਦਾ ਸਫ਼ਰ। I hope ਤੁਸੀਂ ਸਾਰਿਆਂ ਨੇ ਇੰਜੋਏ ਕੀਤਾ ਹੋਊਗਾ ਤੇ ਆਪਾਂ ਵੀ ਬਹੁਤ ਜ਼ਿਆਦਾ ਇੰਜੋਏ ਕੀਤਾ। ਤੇ ਗੁਰੂ ਘਰ ਤੁਹਾਨੂੰ ਪਤਾ ਹਮੇਸ਼ਾ ਕਿਰਪਾ ਹੀ ਰਹਿੰਦੀ ਆ, ਤਾਂ ਬਹੁਤ ਵਧੀਆ ਲੱਗਾ ਸਾਨੂੰ ਵੀ ਜੀ। ਸੋ ਥੋੜ੍ਹੇ ਸਮੇਂ ਤੱਕ ਅਸੀਂ ਜਲੰਧਰ ਪਹੁੰਚ ਜਾਣਾ। ਇਸ ਵੇਲੇ ਅਸੀਂ ਹੈਗੇ ਚੰਡੀਗੜ੍ਹ। ਕਹਿੰਦੀ ਸੋ ਅਸੀਂ ਆਏ ਸੀ ਹੁਣੇ ਥੋੜ੍ਹੀ ਦੇਰ ਪਹਿਲਾਂ ਘਰੇ। ਸੋ ਤੰਜਾ ਕਹਿੰਦੀ ਮੈਂ ਪਹਿਲਾਂ ਥੋੜ੍ਹਾ ਝਾੜੂ ਲਾ ਲਵਾਂ ਕਿਉਂਕਿ ਅੰਦਰ ਡਸਟ ਬਹੁਤ ਹੋਈ ਪਈ ਸੀ, ਕਿਉਂਕਿ
इतनी दिन से घर वो रूम क्लोज था ना बाहर भी, तो फिर पहले मैं झाड़ू लगा लेती हूँ, फिर उसके बाद और साफ कर लेते हैं।
ਬਾਕੀ ਕੱਲ੍ਹ ਦੂਜੇ ਸਾਰੇ ਬਹੁਤ ਗੰਦ ਪਿਆ ਹੋਇਆ ਥੱਲੇ, ਵਿਹੜੇ 'ਚ ਵੀ ਸਾਰਾ ਭਰਿਆ ਹੋਇਆ।
हाँ, बहुत ज़्यादा डस्ट।
ਮੈਨੂੰ ਲੱਗਦਾ ਹਨੇਰੀਆਂ ਚੱਲੀਆਂ ਪਿੱਛੋਂ। ਅਸੀਂ ਇੱਕ ਵੀਕ ਬਾਅਦ ਆਏ ਹਾਂ ਘਰੇ।
ਸੋ ਅਸੀਂ ਹੁਣ ਦੋਵੇਂ ਆ ਚੁੱਕੇ ਹਾਂ ਜੀ ਘਰ ਵਾਪਸ ਤੇ ਬਹੁਤ ਜ਼ਿਆਦਾ ਦੋਨੇ ਜਾਣੇ ਸ਼ੁਕਰਗੁਜ਼ਾਰ ਹਾਂ ਵਾਹਿਗੁਰੂ ਜੀ ਦੇ ਤੇ ਸਾਡੀ ਯਾਤਰਾ ਬਹੁਤ ਜ਼ਿਆਦਾ ਵਧੀਆ ਰਹੀ।
हाँ जी, बहुत ज़्यादा, क्योंकि हमें ज़्यादा पटना करके गर्मी का प्रॉब्लम सोचा था, कुछ भी नहीं हुआ, वेदर इतना परफेक्ट था, है ना।
ਹਾਂਜੀ ਹਾਂਜੀ
एंड खाने का भी गुरुद्वारा में इतना अच्छे से लंगर खा लिया है ना, बहुत अच्छा यात्रा रहा और अच्छा लगा।
ਹਾਂਜੀ
मैं भी पहली बार पटना साहिब गई थी फैमिली के साथ, बहुत अच्छा लगा। बट एंड करने से पहले ये बताती हूँ, आप लोग ऑब्वियसली बोलोगे कि मम्मी डैडी आए नहीं आए नहीं, तो बोलना सरदार जी, क्योंकि वो थोड़ा रिलीजियस वगैरह है, बोलना ना आप एक्सप्लेन करना ना।
ਹਾਂਜੀ ਹਾਂਜੀ ਕਿਉਂਕਿ ਵੈਸੇ ਵੀ ਅਸੀਂ ਵੀ ਤੁਹਾਨੂੰ ਪਤਾ ਸੀ, ਅੱਗੇ ਵੀ ਤੁਹਾਨੂੰ ਦੱਸਿਆ ਸੀ, ਗੁਰੂ ਘਰ ਜਾ ਕੇ ਜ਼ਿਆਦਾ ਬਲੌਗਿੰਗ ਵਗੈਰਾ ਕਰਦੇ ਨਹੀਂ ਹੈਗੇ।
हाँ हाँ जी,
ਸੋ ਇਸ ਲਈ ਡੈਡੀ ਸਾਡੇ ਤੋਂ ਹੋਰ ਓਪੋਨੈਂਟ ਹੈ ਤੇ ਉਹ ਵੀ ਜ਼ਿਆਦਾ ਵੀਡੀਓ 'ਚ, ਅਸੀਂ ਵੀ ਨਹੀਂ ਚਾਹੁੰਦੇ ਸੀ ਕਿ ਉਹਨਾਂ ਨੂੰ ਡਿਸਟਰਬ ਕਰੀਏ ਵੀਡੀਓ ਬਣਾ ਬਣਾ ਕੇ।
हाँ हाँ हाँ। तो मम्मी डैडी, हाँ तभी मम्मी डैडी हम साथ में थे, पर मम्मी डैडी गुरुद्वारा ही जाते रहते थे। आपको पता ही है, हम तो इधर उधर घूमना ये वो गुरुद्वारा भी जाना, तभी वीडियोस में मम्मी डैडी बहुत थोड़े कम कम ही आए ना। हम एक दिन शॉपिंग के वक्त ही मम्मी डैडी आए, वैसे थे साथ में ही।
ਹਾਂਜੀ।
हाँ जी
ਸੋ ਦੂਜੀ ਗੱਲ ਇਹ ਆ ਵੀ ਤੁਸੀਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ thank you ਜਿਹੜੇ ਸਾਨੂੰ ਉੱਥੇ ਵੀ ਮਿਲੇ, ਸਾਨੂੰ ਪਿਆਰ ਕਰਦੇ ਨੇ, ਸਾਡੇ ਬਲੌਗ ਦੇਖਦੇ ਨੇ, ਬਹੁਤ ਬਹੁਤ thank you.
हाँ जी हाँ।
ਤੇ ਸਪੈਸ਼ਲ thanks ਹੈਗਾ ਅਮਨ ਦਾ, ਉਹ ਜਾਣ ਵੇਲੇ ਵੀ ਸਾਡੇ ਨਾਲ ਟ੍ਰੇਨ 'ਚ ਗਏ, ਆਉਣ ਵੇਲੇ ਵੀ ਕੁਛ ਸਿਚੁਏਸ਼ਨ ਇੱਦਾਂ ਦੀ ਵੀ ਸੀ, ਉਹਨੇ ਸਾਡੀ ਹੈਲਪ ਵੀ ਕੀਤੀ ਬਹੁਤ ਜ਼ਿਆਦਾ।
अमन आन वाले भी सच्ची में। एंड इवन ना अमन को मैं ये भी बोलना चाहती हूँ, because of मी उसको कुछ जो यहाँ पे थोड़ा सा जख्म भी हुआ, मुझे पता है। And thank you so much Aman, बहुत हेल्प किया है ना, बहुत हेल्प किया। और thank यू उनके मम्मी डैडी को भी thank you and Aman को भी।
ਹਾਂਜੀ। ਅਮਨ ਹੈਗੀ ਆ ਸਾਡੀ ਜਿਹੜੀ ਬੇਗੋਵਾਲ ਤੋਂ ਸੀਗੀ ਅਮਨ, ਤੇ ਉਹਨੂੰ ਪਤਾ ਲੱਗ ਜਾਣਾ, ਉਹ ਸਾਡੇ ਬਲੌਗ ਰੈਗੂਲਰ ਦੇਖਦੀ ਆ।
हाँ।
ਤੇ thank you so much ਦਿਲੋਂ ਅਮਨ ਤੁਹਾਡਾ ਵੀ, ਤੁਹਾਡੇ ਨਾਲ ਅਸੀਂ ਟ੍ਰੇਨ 'ਚ ਆਏ, ਬਹੁਤ ਵਧੀਆ ਟਾਈਮ ਵੀ ਸਪੈਂਡ ਕੀਤਾ, thank you so much. ਸੋ ਹੁਣ ਅਸੀਂ ਥੱਕ ਗਏ, ਅਸੀਂ ਹੁਣੇ ਘਰ ਪਹੁੰਚੇ ਸੀਗੇ, ਸੋ ਅਸੀਂ ਸੋਚਿਆ ਚਲੋ ਤੁਹਾਡੇ ਤੋਂ ਇਜਾਜ਼ਤ ਲੈ ਲਈਏ ਤੇ ਬਲੌਗ ਨੂੰ ਖਤਮ ਕਰ ਦਈਏ। ਸੋ thank you so much ਤੇ ਹੁਣ ਅਸੀਂ ਕਰਦੇ ਹਾਂ ਜੀ ਇੱਥੇ ਬਲੌਗ the and.
अगर आपने हमारे YouTube channel को सब्सक्राइब नहीं किया तो छेती छेती जाके Punjabi Sikkim Couple को आप लोग सब्सक्राइब करना मत भूलिए। और वाहेगुरु जी का खालसा, वाहेगुरु जी की फतेह।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।